ਕਾਲ ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਨੂੰ ਤਿੰਨ ਤਰੀਕ ਦੇ ਤਿੰਨ ਤਰੀਕ ਨੂੰ ਆਪਾਂ ਪਾਣੀ ਚ ਪੈਂਦੀਆਂ ਜ਼ਹਿਰਾਂ ਨੂੰ ਬੰਦ ਕਰਨ ਲਈ ਲੁਧਿਆਣੇ ਪਹੁੰਚਣ ਦਾ ਸੱਦਾ ਪੰਜਾਬ ਰਾਜਸਥਾਨ ਦੇ ਲੋਕਾਂ ਨੂੰ ਦਿੱਤਾ ਹੋਇਆ ਪਰ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਜ਼ਹਿਰਾਂ ਨੂੰ ਐਨਜੀਟੀ ਪ੍ਰਦੂਸ਼ਣ ਬੋਰਡ ਦੇ ਆਰਡਰਾਂ ਦੇ باوجود ਵੀ ਸਰਕਾਰ ਬੰਦ ਕਰਨ ਦੀ بجائے ਇਸ ਗੱਲ ਦੇ ਉੱਤੇ ਵਜਿੱਦਾ ਕਿ ਅਸੀਂ ਉਹ ਕਿਸੇ ਵੀ ਰੂਪ ਦੇ ਵਿੱਚ ਉਹ ਜ਼ਹਿਰਾ ਪਾਣੀ ਦੇ ਵਿੱਚੋਂ ਬੰਦ ਨਹੀਂ ਕਰਦੇਗਾ। ਇਸੇ ਤਹਿਤ ਹੁਣ ਇਹਨਾਂ ਨੇ ਨਵਾਂ ਕੰਮ ਸ਼ੁਰੂ ਕਰਤਾ ਸਾਡੇ ਕਈ ਸਾਥੀ ਜਿਹੜੇ ਉਹ ਫਰੀਦਕੋਟ ਤੇ ਮੁਕਸਰ ਤੇ ਬਠਿੰਡੇ ਵਾਲੇ ਪਾਸੇ ਪੁਲਿਸ ਨੇ ਫੜੇ ਆ। ਤੇ ਕੁੱਦੂਆਲਾ ਪਿੰਡ ਤੋਂ ਪਤਾ ਲੱਗਿਆ ਕਿ ਕੁੱਦੂਆਲਾ ਪਿੰਡ ਆ ਜਿਲ੍ਹਾ ਫਰੀਦਕੋਟ ਦਾ ਤੇ ਹੋਰ ਕਈ ਪਿੰਡਾਂ ਦੇ ਵਿੱਚੋਂ ਪਤਾ ਲੱਗਿਆ ਕਿ ਉੱਥੇ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਵੀ ਆ ਕੇ ਬੈਠ ਗਈ ਆ ਵੀ ਕੋਈ ਹੋਕਾ ਵਗੈਰਾ ਕੋਈ ਅਨਾਉਂਸਮੈਂਟ ਵਗੈਰਾ ਇੱਥੋਂ ਨਾ ਕਰਾ ਸਕਣ ਲੋਕ ਜਣੇ ਇੱਕ ਪੂਰੀ ਤਰ੍ਹਾਂ ਇਹ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਇੰਡਸਟਰੀਆਂ ਦੇ ਨਾਲ ਖੜ ਗਈ ਆ ਸਰਕਾਰ ਕੀ ਜੋ ਮਰਜੀ ਪੰਜਾਬ ਜ਼ੋਰ ਲਾ ਲੇ ਯਤਨ ਕਰ ਲੇ ਅਸੀਂ ਇਹ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਪੰਜਾਬ ਨੂੰ ਮਾਰਨੇ ਮਾਰ ਹੁਣ ਤਾਂ ਲੁਕਿਆ ਛिपਿਆ ਨਹੀਂ ਆ ਆਪਾਂ ਸਾਰਿਆਂ ਤੁਸੀਂ ਉਥੋਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆ ਗਈਆਂ ਬਹੁਤਿਆਂ ਦਾ ਬੁੱਢਾ ਦਰਿਆ ਦੇਖਿਆ ਸਤਲੁਜ ਬਲੀਪੁਰ ਤੋਂ ਵੀ ਦੇਖਿਆ ਪੈਂਦਿਆਂ ਨੇ ਤੇ ਬਹੁਤ ਧਿਆਨ ਨਾਲ ਦੀਆਂ ਵੀਡੀਓ ਦੇਖ ਲੀਆਂ ਨੇ ਸੋ ਪੰਜਾਬ ਦੇ ਲੋਕੋ ਹੁਣ ਜਿਹੜੇ ਤਰੀਕੇ ਨਾਲ ਭਰਾਵੋ ਇਹ ਸਰਕਾਰ ਬਿਲਕੁਲ ਚਾਹੁੰਦੀ ਆ ਵੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਹ ਮੁੱਦਾ ਗਾਇਬ ਹੀ ਕਰ ਦੇ ਕੇ ਦਾਬੀ ਦੇਗੇ ਹੁਣ ਇਹ ਲੋਕਾਂ ਨੇ ਫੈਸਲਾ ਕਰਨਾ ਲੋਕਾਂ ਦੇ ਹੱਥ ਪੰਜਾਬ ਦੇ ਹੱਥ ਫੈਸਲਾ ਕਿ ਤੁਸੀਂ ਇਹ ਯਾਰਾ ਪੀ ਕੇ ਮਰਨਾ ਹੈ ਕਿ ਤੁਸੀਂ ਹੁਣ ਘਰੋਂ ਦੇ ਨਿਕਲਣਾ ਜੇਦਾ ਭਰਾਵੋ ਕੱਲ ਨੂੰ ਸਾਰਾ ਪੰਜਾਬ ਨਿਕਲੂਗਾ ਸ਼ਾਂਤ ਮਰੀ ਤਰੀਕੇ ਨਾਲ ਜਾਵਤਿਚ ਰਹਿ ਕੇ ਆਉਣਾ ਅਸੀਂ ਵਾਰੀ-ਵਾਰੀ ਇਹ ਗੱਲ ਕਹਿੰਦੇ ਆ ਕਿਉਂਕਿ ਸਾਨੂੰ ਇਹ ਵੀ ਲਗਾਤਾਰ ਮਿਲਕ ਲੱਗ ਰਹੀ ਹੈ ਵੀ ਉੱਥੇ ਸਰਕਾਰ ਦਾ ਇਹ ਵੀ ਜ਼ੋਰ ਲੱਗਿਆ ਹੋਇਆ ਵੀ ਆਪਦੇ ਬੰਦੇ ਬਾੜ ਕੇ ਕੋਈ ਸ਼ਰਾਰਤੀ ਅੰਸਰ ਬਾੜ ਕੇ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਕਰਨਗੇ ਇਹ ਉਸ ਇਸ ਅੰਦੋਲਨ ਨੂੰ ਸੰਘਰਸ਼ ਨੂੰ ਹਿੰਸਕ ਬਣਾਉਣ ਦੀ ਕੋਸ਼ਿਸ਼ ਕਰਨਗੇ ਇਹ ਵੀ ਇਨ੍ਹਾਂ ਸਰਕਾਰਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਵੀ ਮਾਹੌਲ ਨੂੰ ਵਿਗਾੜ ਕੇ ਤੇ ਇਸ ਸੰਘਰਸ਼ ਨੂੰ ਆਪਾਂ ਬਿਲਕੁਲ ਲੀਹੋਂ ਲਾ ਦਈਏ ਉਸ ਤਰੀਕੇ ਨਾਲ ਵੀ ਇਹ ਲਗਾਤਾਰ ਲੱਗੇ ਹੋਏ ਨੇ ਸੋ ਮੈਂ ਅਪੀਲ ਕਰਦਾ ਜਾਬਤ ਜਿ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਆਪਾਂ ਸੰਰਚ ਜਿੱਤਣਾ ਜਿੱਥੇ ਕਿਤੇ ਵੀ ਤੁਹਾਨੂੰ ਰੋਕਦੇ ਨੇ ਕਾਫਲਿਆਂ ਦੇ ਰੂਪ ਵਿੱਚ ਨਿਕਲੋ ਮੇਰਾ ਵੀਰ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੁੱਕੇ ਦਿਵਾਓ ਕਾਫਲਿਆਂ ਦੇ ਰੂਪ ਵਿੱਚ ਨਿਕਲੋ ਜਿੱਥੇ ਕਿਤੇ ਵੀ ਰੋਕਦੇ ਆ ਉੱਥੇ ਹੀ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਸੜਕ ਜਾਮ ਕਰ ਦਿਓ ਇਹੀ ਰਾਹ ਜੇ ਨਹੀਂ ਇਹ ਪਹੁੰਚਣ ਦਿੰਦੇ ਜੇ ਪਹੁੰਚ ਸਕਦੇ ਤਾਂ ਬਹੁਤ ਵਧੀਆ ਗੱਲ ਆ ਜਿੱਧਰ ਕਿਧਰ ਤੁਸੀਂ ਪਹੁੰਚ ਕੋਈ ਆਸੇ ਪਾਸੇ ਦੀ ਹੋ ਕੇ ਜੇ ਪਹੁੰਚ ਸਕਦਾ ਨਾਲ ਜਰੂਰ ਪਹੁੰਚੋ ਪਰ ਜੇ ਨਹੀਂ ਵੀ ਆਪਾਂ ਨੂੰ ਲੱਗਦਾ ਵੀ ਇਹ ਉੱਥੇ ਨਹੀਂ ਪਹੁੰਚਣ ਦੇ ਰਹੇ ਸਾਨੂੰ ਤਾਂ ਜਿੱਥੇ ਕਦੇ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਤੁਰਨਾ ਕਾਫਲਾ ਦੇ ਰੂਪ ਚ ਤੁਹਾਡੀਆਂ ਦੋ ਗੱਡੀਆਂ ਨੇ ਚਾਰ ਗੱਡੀਆਂ ਨੇ ਤੁਸੀਂ ਨਾਲ ਦੀ ਨਾਲ ਉੱਥੇ ਜਾਮ ਲਾਉ ਤੇ ਇੱਕ ਹੋਰ ਜ਼ਰੂਰੀ ਗੱਲ ਧਿਆਨ ਨਾਲ ਜਿੱਥੇ ਕਰੇ ਤੁਹਾਨੂੰ ਇਹ ਘੇਰਦੇ ਆ ਨਾਲ ਦੀ ਨਾਲ ਵੀਡੀਓ ਬਣਾ ਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਛੱਡੋ ਤਾਂ ਕਿ ਪਤਾ ਲੱਗੇ ਸਰਕਾਰ ਦੀ ਇਹ ਕਰਤੂਤ ਦਾ ਕਿ ਆਹ ਦੇਖੋ ਲੋਕੋ ਇਹ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਸੰਘਰਸ਼ ਨੂੰ ਖਤਮ ਕਰਕੇ ਲੋਕਾਂ ਨੂੰ ਜ਼ਹਿਰ ਦੇਣ ਦੇ ਉੱਤੇ ਤੁਲੀ ਹੋਈ ਸਰਕਾਰ ਆ ਉਹਦਾ ਮਤ ਤੁਰੀ ਪਏ ਨੇ ਥਾਂ ਦਾ ਛਾਪੇਮਾਰੀ ਸ਼ੁਰੂ ਹੋ ਗਈ ਐ ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਨੂੰ ਸੁਨੇਹਾ ਲੱਗੇ ਆ ਪਤਾ ਲੱਗਿਆ ਸਾਰੇ ਪਿੰਡਾਂ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਜਾਣੀ ਸ਼ੁਰੂ ਹੋ ਗਈ ਉਹਨਾਂ ਦੇ ਘਰਾਂ ਦੇ ਉਹਨਾਂ ਨੂੰ ਫੌਂਟ ਜਾਣੇ ਸ਼ੁਰੂ ਹੋ ਗਏ ਬਹੁਤੇ ਬੰਦੇ ਫੜ ਲਏ ਗਏ ਆ ਤੇ ਬਹੁਤ ਨੇ ਇਹਨਾਂ ਨੇ ਰਾਤ ਨੂੰ ਫੜ ਲੈਣੇ ਜਿਹੜੇ ਇਹਨਾਂ ਦੀ ਕੋਸ਼ਿਸ਼ ਆ ਵੀ ਇਹ ਇਕੱਠ ਆਪਾਂ ਹੋਣ ਨਹੀਂ ਦੇਣਾ ਤੇ ਜੇ ਇਕੱਠ ਹੁੰਦਾ ਤੇ ਉਹਨੂੰ ਆਪਾਂ ਹਿੱਸਾ ਕਿਵੇਂ ਬਣਾਉਣਾ ਇਹਦੇ ਵੀ ਨਰਾ ਜ਼ੋਰ ਲੱਗਿਆ ਦੋਨੇ ਨੀਤੀਆਂ ਦੇ ਉੱਤੇ ਸਰਕਾਰ ਤੇ ਪ੍ਰਸ਼ਾਸਨ ਤੇ ਜਿਹੜੇ ਇੰਡਸਟਰੀ ਵਾਲੇ ਆ ਇਹ ਰਲ ਕੇ ਤੁਰੇ ਹੋਏ ਆ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਇਹ ਮੁੱਦਾ ਆਪਾਂ ਉਠਣ ਨਹੀਂ ਦੇਣਾ ਕਿਉਂਕਿ ਕਿਉਂ ਨਹੀਂ ਉਠਣ ਦੇਣਾ ਇਹਨੂੰ ਨਹੀਂ ਪਤਾ ਵੀ ਜੇ ਬੁੱਢੇ ਦਰਿਆ ਦੀਆਂ ਜਿਹੜਾ ਅੱਜ ਲੋਕ ਬੰਦ ਕਰਾ ਗਏ ਤਾਂ ਫਿਰ ਹੋਰ ਵੀ ਜਿੰਨੀਆਂ ਇੱਥੇ ਜਿਹੜਾ ਧਰਤੀ ਹੇਠਾਂ ਪਾਈਆਂ ਜਾ ਰਹੀਆਂ ਨੇ ਉਹ ਵੀ ਇਹ ਬੰਦ ਕਰਾਉਣਗੇ ਸੋ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਹਿੰਦੂ ਸਿੱਖ ਮੁਸਲਮਾਨ ਨੂੰ ਮਸਲਾ ਮੈਂ ਹਮੇਸ਼ਾ ਇਹ ਕਹਿੰਦਾ ਸਭ ਦਾ ਸਾਂਝਾ ਭਰਾਵਾ ਨਾ ਪਿੰਡ ਦਾ ਨਾ ਸ਼ਹਿਰ ਦਾ ਨਾ ਹਿੰਦੂ ਦਾ ਨਾ ਸਿੱਖ ਦਾ ਮੁਸਲਮਾਨ ਦਾ ਨਾ ਅਮੀਰ ਦਾ ਨਾ ਗਰੀਬ ਦਾ ਪਾਣੀ ਸਭ ਦਾ ਸਾਂਝਾ ਤੇ ਪਾਣੀ ਦੀ ਹਰ ਕਨਸਾਨ ਨੂੰ ਲੋੜ ਆ ਤੁਹਾਡਾ ਸਾਰਾ ਪਾਣੀ ਜ਼ਹਿਰਾਂ ਪਾ ਕੇ ਇਹਨਾਂ ਨੇ ਬਿਲਕੁਲ ਐ ਕੈਮੀਕਲ ਪਾ ਕੇ ਗੰਦ ਮੈਂ ਗੰਦ ਇੰਨਾ ਗੰਦ ਪਾਇਆ ਜਾ ਰਿਹਾ ਵੀ ਤੁਸੀਂ ਖੜੇ ਨਹੀਂ ਜਾਂਦਾ ਆਪਾਂ ਕਿੰਨੇ ਵਾਰੀ ਇਹ ਗੱਲਾਂ ਆਪਾਂ ਕਰੀਏ ਕਿੰਨੇ ਵਾਰੀ ਵਾਰ-ਵਾਰ ਦੁਹਰਾਈਏ ਕਿੰਨੇ ਵਾਰੀ ਤੁਹਾਨੂੰ ਦੱਸਿਆ ਕਿ ਤੁਹਾਡੇ ਪਾਣੀ ਦੇ ਹਾਲਾਤ ਬਹੁਤ ਮਾੜੇ ਨੇ ਪਰ ਉਦੋਂ ਵੀ ਇਹ क्रूरਤਾ ਦੇ ਉੱਤੇ ਪੁਲਿਸ ਉਤਰਿਆ ਹੀ ਨਹੀਂ ਇਹ ਸਰਕਾਰ ਉਤਰੀ ਆਈ ਹੈ ਵੀ ਕਿਸੇ ਵੀ ਤਰੀਕੇ ਨਾਲ ਉੱਥੇ ਇਹਨਾਂ ਲੋਕਾਂ ਨੂੰ ਪਹੁੰਚਣ ਨਾ ਦਿੱਤਾ ਜਾਵੇ ਇਕੱਠ ਨਾ ਹੋਣ ਦਿੱਤਾ ਜਾਵੇ ਹੁਣ ਤੁਸੀਂ ਫੈਸਲਾ ਕਰਨਾ ਹੈ ਵੀ ਇਹ ਜ਼ਹਿਰਾਂ ਵਾਲਾ ਪਾਣੀ ਪੀ ਕੇ ਭਰਾ ਉਹ ਘਰਾਂ ਚ ਬੈਠ ਕੇ ਮਰਨਾ ਹੈ ਕਿ ਤੁਸੀਂ ਲੜ ਕੇ ਆਪਣੀਆਂ ਜਾਨਾਂ ਬਚਾਉਣੀਆਂ ਨੇ ਸੰਘਰਸ਼ ਕਰਕੇ ਤੁਸੀਂ ਇਹ ਜ਼ਹਿਰਾਂ ਪਾਣੀ ਦੇ ਵਿੱਚ ਪੈਣ ਤੋਂ ਰੋਕਣੀਆਂ ਨੇ ਤੁਸੀਂ ਫੈਸਲਾ ਕਰਨਾ ਮੈਂ ਫੇਰ ਕਹਿਣਾ ਬਹੁਤ ਇਹਨਾਂ ਜ਼ੋਰ ਲੱਗੇ ਸ਼ਾਂਤਮਈ ਤਰੀਕੇ ਨਾਲ ਜਾਬਤੇ ਚ ਆਪਾਂ ਇਨਾਂ ਦੇ ਇੱਕ ਇੱਕ ਜ਼ਬਰਦਸਤ ਮੁਕਾਬਲਾ ਸਬਰ ਨਾਲ ਦੇਣ ਦੀ ਅਸੀਂ ਹਿੰਮਤ ਰੱਖਦੇ ਆਂ ਉਹ ਆਪਾਂ ਕਰਕੇ ਦਿਖਾਉਣਾ ਕਿ ਸਾਰੀਆਂ ਕੋਸ਼ਿਸ਼ਾਂ ਸਾਰੇ ਦਾਪੇਚੇ ਕਰਨਗੇ ਸਾਰੇ ਹਥਕੰਡੇ ਪਨਾਉਣਗੇ ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣੇ ਲਹਿਰ ਬਣਦੀ ਜਾ ਰਹੀ ਹੈ ਤੇ ਲਹਿਰ ਨੂੰ ਅਸੀਂ ਕਿਵੇਂ ਖੰਡਾਉਣਾ ਕਿਵੇਂ ਇਹਨੂੰ ਖਤਮ ਕਰਨਾ ਸੋ ਮੇਰਾ ਵੀ ਆਓ ਬਾਤ ਤੋਂ ਬਾਦ ਵੇਰਕਾ ਪਲਾਂਟ ਲੁਧਿਆਣੇ ਫਰੋਏਪੁਰ ਰੋਡ ਦੇ ਉੱਤੇ ਸਮਾਂ 12 ਵਜੇ ਦਾ ਦਿੱਤਾ ਹੋਇਆ ਪਹੁੰਚੋ ਨਹੀਂ ਪਹੁੰਚਣ ਦੇ ਰਹੇ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ ਰੋਕਿਆ ਗਿਆ ਜਾਮ ਕਰਕੇ ਬੈਠ ਜਾਓ ਤੇ ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ ਤੇ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹਰ ਪੰਜਾਬ ਦੇ ਗੁਰੂ ਘਰ ਦੇ ਵਿੱਚ ਇਹ ਹੋਕਾ ਵੱਜਣਾ ਚਾਹੀਦਾ ਵੀ ਮਸਲਾ ਸਾਡੇ ਪਾਣੀਆਂ ਦਾ ਸਾਡੇ ਪਿਓ ਦਾ ਕਰਵਾਣੀ ਵੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਤ ਅੱਜ ਸਾਡੇ ਪਿਓ ਨੂੰ ਜ਼ਹਿਰਾਂ ਦੇ ਕੇ ਮਾਰਿਆ ਜਾ ਰਿਹਾ ਤੇ ਅੱਜ ਹਰ ਪੰਜਾਬੀ ਦਾ ਹਰ ਇਨਸਾਨ ਦਾ ਇਹ ਮਨੁੱਖਤਾ ਦਾ ਇਨਸਾਨੀਅਤ ਦਾ ਮਸਲਾ ਹੈ ਫਰਜ ਬਣਦਾ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਨੇ ਆ ਅੱਜ ਐਨਜੀਟੀ ਦੇ ਵਿੱਚ ਨੈਸ਼ਨਲ ਇੰਟਰਮੀਨਲ ਦੇ ਵਿੱਚ ਅੱਜ ਕੇਸ ਲੱਗਿਆ ਸੀਗਾ ਇੰਡਸਟਰੀ ਵਾਲਿਆਂ ਨੇ ਉਹਦੀ ਸਟੇ ਲੈਣ ਲਈ ਕੇਸ ਲਾਇਆ ਸੀਗਾ ਉਹ ਐਨਜੀਟੀ ਨੇ ਜਵਾਬ ਦਿੱਤਾ ਕਿ ਉਹਨਾਂ ਨੇ ਜਿਉਂ ਦੀ ਤਿਉਂ ਰੱਖਤਾ ਵੀ ਪਹਿਲਾਂ ਜੋ ਆਰਡਰ ਹੋਇਆ ਸੀ ਉਹਨੂੰ ਬੰਦ ਕਰਨ ਦਾ ਉਹਨੂੰ ਬੰਦ ਕੀਤਾ ਜਾਵੇ ਸੋ ਅੱਜ ਇਹਨਾਂ ਨੇ ਉਹ ਕੋਸ਼ਿਸ਼ ਕੀਤੀ ਸੀਗੀ ਪਰ ਅੱਜ ਦੀ ਤਰੀਕ ਲੱਗੀ ਸੀ ਜਿੰਜੀ ਦੇ ਵਿੱਚ ਹੁਣ ਤਾਂ ਇਹ ਸਰਕਾਰ ਨੂੰ ਸੋਚਣਾ ਬਣਦਾ ਹੁਣ ਤਾਂ ਭਵੰਤਮਨ ਨੂੰ ਸੋਚਣਾ ਬਣਦਾ ਵੀ ਐਨਜੀਟੀ ਨੇ ਕਹਿਤਾ ਸੈਂਟਰ ਬੋਰਡ ਨੇ ਕਹਿਤਾ ਤੇਰੇ ਆਪ ਦੇ ਪੰਜਾਬ ਦੇ ਬੋਰਡ ਨੇ ਕਹਿਤਾ ਸੰਵਿਧਾਨਕਦਾਰਿਆਂ ਨੇ ਕਹਿਤਾ ਬੰਦ ਕਰ ਦਿਓ ਤੂੰ ਖੁਦ ਕਹਿੰਦਾ ਰਿਹਾ ਭਰਾਵਾ ਆਪ ਦੀ ਕਿਹੀ ਹੋਈ ਗੱਲ ਹੀ ਲਾਗੂ ਕਰ ਦੇ ਉਲਟਾ ਤੂੰ ਦੂਜਾ ਰਾਹ ਬਣਾ ਲਿਆ ਕਿ ਨਹੀਂ ਜੀ ਜੇ ਲੋਕ ਆਉਣਗੇ ਇਸ ਤਾਂ ਆਏ ਆ ਤਾਂ ਤੁਰਿਆਂ ਤਾਂ ਨਿਕਲੇ ਆ ਸਾਨੂੰ ਕਿੰਨੇ ਵਾਰੀ ਮਿਲਣ ਤੋਂ ਬਾਅਦ ਚਿੱਠੀਆਂ ਦੇਣ ਤੋਂ ਬਾਅਦ ਰਾਜਪਾਲਾਂ ਨੂੰ ਮਿਲਣ ਤੋਂ ਬਾਅਦ ਵਿਧਾਨ ਸਭਾ ਕਮੇਟੀਆਂ ਨੂੰ ਮਿਲਣ ਤੋਂ ਬਾਅਦ ਕਮੇਂਦਰਾ ਨੂੰ ਮਿਲਣ ਤੋਂ ਬਾਅਦ ਜੇ ਕੋਈ ਗੱਲ ਹੀ ਨਾ ਸੁਣਾਈ ਗਈ ਤਾਂ ਲੋਕਾਂ ਨੂੰ ਸੱਦਾ ਮਾਰਾ ਵੀ ਆਓ ਹੁਣ ਪੰਜਾਬ ਦੇ ਲੋਕ ਉੱਠ ਕੇ ਆਪਾਂ ਬੰਦ ਕਰਾਂਗੇ ਸੋ ਆਓ ਮੇਰਾ ਵੀਰ ਸ਼ਾਂਤ ਮੇਦੇ ਜਾਬਤ ਚ ਰਹਿ ਕੇ ਇਸ ਸ਼ਾਮ 6:00 ਵਜੇ ਜੀ ਵੈਰੂ ਜੀ ਖਾਲਸਾ ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਨੂੰ 3 ਤਰੀਕ ਦੇ 3 ਤਰੀਕ ਨੂੰ ਆਪਾਂ ਪਾਣੀ ਚ ਪੈਂਦੀਆਂ ਜ਼ਹਿਰਾਂ ਨੂੰ ਬੰਦ ਕਰਨ ਲਈ ਲੁਧਿਆਣੇ ਪਹੁੰਚਣ ਦਾ ਸੱਦਾ ਪੰਜਾਬ ਰਾਜਸਥਾਨ ਦੇ ਲੋਕਾਂ ਨੂੰ ਦਿੱਤਾ ਹੋਇਆ ਪਰ ਹੈਰਾਨੀ ਜਨ ਗੱਲ ਇਹ ਹੈ ਕਿ ਉਹਨਾਂ ਜ਼ਹਿਰਾਂ ਨੂੰ ਐਨਜੀਟੀ ਪ੍ਰਦੂਸ਼ਣ ਬੋਰਡ ਦੇ ਆਰਡਰਾਂ ਦੇ باوجود ਵੀ ਸਰਕਾਰ ਬੰਦ ਕਰਨ ਦੀ بجائے ਇਸ ਗੱਲ ਦੇ ਉੱਤੇ ਵਿਜਿੱਤ ਹੈ ਕਿ ਅਸੀਂ ਉਹ ਕਿਸੇ ਵੀ ਰੂਪ ਦੇ ਵਿੱਚ ਉਹ ਜ਼ਹਿਰਾ ਪਾਣੀ ਦੇ ਵਿੱਚੋਂ ਬੰਦ ਨਹੀਂ ਕਰਦੇਗਾ। ਇਸੇ ਤਹਿਤ ਹੁਣ ਇਹਨਾਂ ਨੇ ਨਵਾਂ ਕੰਮ ਸ਼ੁਰੂ ਕਰਤਾ ਸਾਡੇ ਕਈ ਸਾਥੀ ਜਿਹੜੇ ਉਹ ਫਰੀਦਕੋਟ ਤੇ ਮੁਕਸਰ ਤੇ ਬਹਿੰਡੇ ਵਾਲੇ ਪਾਸੇ ਪੁਲਿਸ ਨੇ ਫੜੇ ਆ। ਤੇ ਘੁੱਦੂ ਵਾਲਾ ਪਿੰਡ ਤੋਂ ਪਤਾ ਲੱਗਿਆ ਕਿ ਘੁੱਦੂ ਵਾਲਾ ਪਿੰਡ ਆ ਜਿਲ੍ਹਾ ਫਰੀਦਕੋਟ ਦਾ ਤੇ ਹੋਰ ਕਈ ਪਿੰਡਾਂ ਦੇ ਵਿੱਚੋਂ ਪਤਾ ਲੱਗਿਆ ਕਿ ਉੱਥੇ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਵੀ ਆ ਕੇ ਬੈਠ ਗਈ ਆ ਵੀ ਕੋਈ ਹੋਕਾ ਵਗੈਰਾ ਕੋਈ ਅਨਾਉਂਸਮੈਂਟ ਵਗੈਰਾ ਇੱਥੋਂ ਨਾ ਕਰਾ ਸਕਣ ਲੋਕ ਜਣੇ ਇੱਕ ਪੂਰੀ ਤਰ੍ਹਾਂ ਇਹ ਉਹਨਾਂ ਕਾਰਪੇਟਾਂ ਦੇ ਨਾਲ ਉਹਨਾਂ ਇੰਡਸਟਰੀਆਂ ਦੇ ਨਾਲ ਖੜ ਗਈ ਆ ਸਰਕਾਰ ਇਹ ਜੋ ਮਰਜ਼ੀ ਪੰਜਾਬ 'ਤੇ ਜ਼ੋਰ ਲਾ ਲੇ ਯਤਨ ਕਰ ਲੇ ਅਸੀਂ ਇਹ ਜ਼ਹਿਰਾਂ ਪਾ ਕੇ ਕੈਮੀਕਲ ਪਾ ਕੇ ਪੰਜਾਬ ਨੂੰ ਮਾਰਨੇ ਮਾਰ ਹੁਣ ਤਾਂ ਲੁਕਿਆ ਛਿਪਿਆ ਨਹੀਂ ਆ ਆਪਾਂ ਸਾਰਿਆਂ ਤੁਸੀਂ ਉੱਥੋਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆ ਗਈਆਂ ਬਹੁਤਿਆਂ ਦਾ ਬੁੱਢਾ ਦਰਿਆ ਦੇਖਿਆ ਸਤਲੁਜ ਬਲੀਪੁਰ ਤੋਂ ਵੀ ਦੇਖਿਆ ਪੈਂਦਿਆਂ ਨੇ ਤੇ ਬਹੁਤਿਆਂ ਨੇ ਉਹਦੀਆਂ ਵੀਡੀਓ ਦੇਖ ਲਈਆਂ ਨੇ ਸੋ ਪੰਜਾਬ ਦੇ ਲੋਕੋ ਹੁਣ ਜਿਹੜੇ ਤਰੀਕੇ ਨਾਲ ਭਰਾਵੋ ਇਹ ਸਰਕਾਰ ਬਿਲਕੁਲ ਚਾਹੁੰਦੀ ਆ ਵੀ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਹ ਮੁੱਦਾ ਗਾਇਬ ਹੀ ਕਰਦਗੇ ਦਬ ਵੀ ਦੇਗੇ ਹੁਣ ਇਹ ਲੋਕਾਂ ਨੇ ਫੈਸਲਾ ਕਰਨਾ ਲੋਕਾਂ ਦੇ ਹੱਥ ਪੰਜਾਬ ਦੇ ਹੱਥ ਫੈਸਲਾ ਕਿ ਤੁਸੀਂ ਇਹ ਯਾਰਾ ਪੀ ਕੇ ਮਰਨਾ ਹੈ ਕਿ ਤੁਸੀਂ ਹੁਣ ਘਰੋਂ ਦੇ ਨਿਕਲਣਾ ਜੇ ਤਾਂ ਭਰਾਵੋ ਕੱਲ ਨੂੰ ਸਾਰਾ ਪੰਜਾਬ ਨਿਕਲੂਗਾ ਸ਼ਾਂਤ ਮਰੀ ਤਰੀਕੇ ਨਾਲ ਜਾਵ ਤੇ ਚ ਰਹਿ ਕੇ ਆਉਣਾ ਅਸੀਂ ਵਾਰੀ ਵਾਰੀ ਇਹ ਗੱਲ ਕਹਿੰਦੇ ਆ ਕਿਉਂਕਿ ਸਾਨੂੰ ਇਹ ਵੀ ਲਗਾਤਾਰ ਮਿਲਕ ਲੱਗ ਰਹੀ ਹੈ ਵੀ ਉੱਥੇ ਸਰਕਾਰ ਦਾ ਇਹ ਵੀ ਜ਼ੋਰ ਲੱਗਿਆ ਹੋਇਆ ਵੀ ਆਪ ਦੇ ਬੰਦੇ ਬਾੜ ਕੇ ਕੋਈ ਸ਼ਰਾਰਤੀ ਅੰਸਰ ਬਾੜ ਕੇ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਕਰਨਗੇ ਇਹ ਉਸ ਇਸ ਅੰਦੋਲਨ ਨੂੰ ਸੰਘਰਸ਼ ਨੂੰ ਹਿੰਸਕ ਬਣਾਉਣ ਦੀ ਕੋਸ਼ਿਸ਼ ਕਰਨਗੇ ਇਹ ਵੀ ਇਹਨਾਂ ਸਰਕਾਰਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਵੀ ਮਾਹੌਲ ਨੂੰ ਵਿਗਾੜ ਕੇ ਤੇ ਇਸ ਸੰਘਰਸ਼ ਨੂੰ ਆਪਾਂ ਬਿਲਕੁਲ ਲੀਹੋਂ ਲਾ ਦੀਏ ਉਸ ਤਰੀਕੇ ਨਾਲ ਵੀ ਇਹ ਲਗਾਤਾਰ ਲੱਗੇ ਹੋਏ ਨੇ ਸੋ ਮੈਂ ਅਪੀਲ ਕਰਦਾ ਜਾਬਤ ਜ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਆਪਾਂ ਸ਼ਨਾਰਸ਼ ਜਤਨਾ ਜਿੱਥੇ ਕਿਤੇ ਵੀ ਤੁਹਾਨੂੰ ਰੋਕਦੇ ਨੇ ਕਾਫਲਿਆਂ ਦੇ ਰੂਪ ਵਿੱਚ ਨਿਕਲੋ ਮੇਰਾ ਵੀਰ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹੁੱਕੇ ਦਿਵਾਓ ਕਾਫਲਿਆਂ ਦੇ ਰੂਪ ਵਿੱਚ ਨਿਕਲੋ ਜਿੱਥੇ ਕਿਤੇ ਵੀ ਰੋਕਦੇ ਆ ਉੱਥੇ ਹੀ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਸੜਕ ਜਾਮ ਕਰ ਦਿਓ ਇਹੀ ਰਾਹ ਜੇ ਨਹੀਂ ਇਹ ਪਹੁੰਚਣ ਦਿੰਦੇ ਜੇ ਪਹੁੰਚ ਸਕਦੇ ਨਾ ਬਹੁਤ ਵਧੀਆ ਗੱਲ ਆ ਜਿੱਧਰ ਕਿਧਰ ਤੁਸੀਂ ਪਹੁੰਚ ਕੋਈ ਆਸੇ ਪਾਸੇ ਦੀ ਹੋ ਕੇ ਜੇ ਪਹੁੰਚ ਸਕਦਾ ਨਾ ਜਰੂਰ ਪਹੁੰਚੋ ਪਰ ਜੇ ਨਹੀਂ ਵੀ ਆਪਾਂ ਨੂੰ ਲੱਗਦਾ ਵੀ ਇਹ ਉੱਥੇ ਨਹੀਂ ਪਹੁੰਚਣ ਦੇ ਰਹੇ ਸਾਨੂੰ ਤਾਂ ਜਿੱਥੇ ਕਦੇ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਤੁਰਨਾ ਕਾਫਲਾ ਰੂਪ ਚ ਤੁਹਾਡੀਆਂ ਦੋ ਗੱਡੀਆਂ ਨੇ ਚਾਰ ਗੱਡੀਆਂ ਨੇ ਤੁਸੀਂ ਨਾਲ ਦੀ ਨਾਲ ਉੱਥੇ ਜਾਮ ਲਾਉ ਤੇ ਇੱਕ ਹੋਰ ਜ਼ਰੂਰੀ ਗੱਲ ਧਿਆਨ ਨਾਲ ਜਿੱਥੇ ਕਦੇ ਤੁਹਾਨੂੰ ਇਹ ਘੇਰਦੇ ਆ ਨਾਲ ਦੀ ਨਾਲ ਵੀਡੀਓ ਬਣਾ ਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਛੱਡੋ ਤਾਂ ਕਿ ਪਤਾ ਲੱਗੇ ਸਰਕਾਰ ਦੀ ਇਹ ਕਰਤੂਤ ਦਾ ਕਿ ਆਹ ਦੇਖੋ ਲੋਕੋ ਇਹ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਸੰਘਰਸ਼ ਨੂੰ ਖਤਮ ਕਰਕੇ ਲੋਕਾਂ ਨੂੰ ਜ਼ਹਿਰ ਦੇਣ ਦੇ ਉੱਤੇ ਤੁਲੀ ਹੋਈ ਸਰਕਾਰ ਆ ਉਹ ਬਹਿ ਤੁਰੀ ਪਏ ਨੇ ਥਾਂ ਦਾ ਛਾਪੇਮਾਰੀ ਸ਼ੁਰੂ ਹੋ ਗਈ ਆ ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਨੂੰ ਸੁਨੇਹੇ ਆ ਲੱਗੇ ਆ ਪਤਾ ਲੱਗਿਆ ਸਾਰੇ ਪਿੰਡਾਂ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਜਾਣੀ ਸ਼ੁਰੂ ਹੋ ਗਈ ਉਹਨਾਂ ਦੇ ਘਰਾਂ ਦੇ ਉਹਨਾਂ ਨੂੰ ਫੌਂਟ ਜਾਣੇ ਸ਼ੁਰੂ ਹੋ ਗਏ ਬਹੁਤੇ ਬੰਦੇ ਫੜ ਲਏ ਗਏ ਆ ਤੇ ਬਹੁਤਿਆਂ ਨੂੰ ਇਹਨੇ ਰਾਤ ਨੂੰ ਫੜ ਲੈਣੇ ਜਿਹੜੇ ਇਹਨਾਂ ਦੀ ਕੋਸ਼ਿਸ਼ ਆ ਵੀ ਇਹ ਇਕੱਠ ਆਪਾਂ ਹੋਣ ਨਹੀਂ ਦੇਣਾ ਤੇ ਜੇ ਇਕੱਠ ਹੁੰਦਾ ਤੇ ਉਹਨੂੰ ਆਪਾਂ ਹਿੰਸਾ ਕਿਵੇਂ ਬਣਾਉਣਾ ਇਹਦੇ ਵੀ ਨਾ ਜ਼ੋਰ ਲੱਗਿਆ ਦੋਨੇ ਨੀਤੀਆਂ ਦੇ ਉੱਤੇ ਸਰਕਾਰ ਤੇ ਪ੍ਰਸ਼ਾਸਨ ਤੇ ਜਿਹੜੇ ਇੰਡਸਟਰੀ ਵਾਲੇ ਆ ਇਹ ਰਲ ਕੇ ਤੁਰੇ ਹੋਈ ਆ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਇਹ ਮੁੱਦਾ ਆਪਾਂ ਉਠਣ ਨਹੀਂ ਦੇਣਾ ਕਿਉਂਕਿ ਕਿਉਂ ਨਹੀਂ ਉਠਣ ਦੇਣਾ ਇਹਨੂੰ ਨਹੀਂ ਪਤਾ ਵੀ ਜੇ ਬੁੱਢੇ ਦਰਿਆ ਦੀਆਂ ਜਿਹੜਾ ਅੱਜ ਲੋਕ ਬੰਦ ਕਰਾ ਗਏ ਤਾਂ ਫਿਰ ਹੋਰ ਵੀ ਜਿੰਨੀਆਂ ਇੱਥੇ ਜਿਹੜਾ ਧਰਤੀ ਹਟਾ ਪਾਈਆਂ ਜਾ ਰਹੀਆਂ ਨੇ ਉਹ ਵੀ ਇਹ ਬੰਦ ਕਰਾਉਣਗੇ ਸੋ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਹਿੰਦੂ ਸਿੱਖ ਮੁਸਲਮਾਨ ਨੂੰ ਮਸਲਾ ਮੈਂ ਹਮੇਸ਼ਾ ਇਹ ਕਹਿੰਦਾ ਸਭ ਦਾ ਸਾਂਝਾ ਭਰਾਵਾ ਨਾ ਪਿੰਡ ਦਾ ਨਾ ਸ਼ਹਿਰ ਦਾ ਨਾ ਹਿੰਦੂ ਦਾ ਨਾ ਸਿੱਖ ਦਾ ਨਾ ਮੁਸਲਮਾਨ ਦਾ ਨਾ امیر ਦਾ ਨਾ ਗਰੀਬ ਦਾ ਪਾਣੀ ਸਭ ਦਾ ਸਾਂਝਾ ਤੇ ਪਾਣੀ ਦੀ ਹਰ ਕਨਸਾਨ ਨੂੰ ਲੋੜ ਆ ਤੁਹਾਡਾ ਸਾਰਾ ਪਾਣੀ ਯਾਰਾਂ ਪਾ ਕੇ ਇਹਨਾਂ ਨੇ ਬਿਲਕੁਲ ਐ ਕੈਮੀਕਲ ਪਾ ਕੇ ਗੰਦ ਮੈਂ ਗੰਦ ਇੰਨਾ ਗੰਦ ਪਾਇਆ ਯਾਰ ਵੀ ਤੁਸੀਂ ਖੜਾ ਨਹੀਂ ਜਾਂਦਾ ਆਪਾਂ ਕਿੰਨੇ ਵਾਰੀ ਇਹ ਗੱਲਾਂ ਆਪਾਂ ਕਰੀਏ ਕਿੰਨੇ ਵਾਰੀ ਵਾਰ-ਵਾਰ ਦੁਹਰਾਈਏ ਕਿੰਨੇ ਵਾਰੀ ਤੁਹਾਨੂੰ ਦੱਸਿਆ ਵੀ ਸਾਡੇ ਪਾਣੀ ਦੇ ਹਾਲਾਤ ਬਹੁਤ ਮਾੜੇ ਨੇ ਪਰ ਉਦੋਂ ਵੀ ਇਹ क्रूरਤਾ ਦੇ ਉੱਤੇ ਪੁਲਿਸ ਉਤਰਿਆ ਹੀ ਇਹ ਸਰਕਾਰ ਉਤਰੀ ਆਈ ਹੈ ਵੀ ਕਿਸੇ ਵੀ ਤਰੀਕੇ ਨਾਲ ਉੱਥੇ ਇਹਨਾਂ ਲੋਕਾਂ ਨੂੰ ਪਹੁੰਚਣ ਨਾ ਦਿੱਤਾ ਜਾਵੇ ਇਕੱਠ ਨਾ ਹੋਣ ਦਿੱਤਾ ਜਾਵੇ ਹੁਣ ਤੁਸੀਂ ਫੈਸਲਾ ਕਰਨਾ ਹੈ ਵੀ ਇਹ ਜ਼ਹਿਰਾਂ ਵਾਲਾ ਪਾਣੀ ਪੀ ਕੇ ਭਰਾਵੋ ਘਰਾਂ 'ਚ ਬੈਠ ਕੇ ਮਰਨਾ ਹੈ ਕਿ ਤੁਸੀਂ ਲੜ ਕੇ ਆਪਣੀਆਂ ਜਾਨਾਂ ਬਚਾਉਣੀਆਂ ਨੇ ਸੰਘਰਸ਼ ਕਰਕੇ ਤੁਸੀਂ ਇਹ ਜ਼ਹਿਰਾਂ ਪਾਣੀ ਦੇ ਵਿੱਚ ਪੈਣ ਤੋਂ ਰੋਕਣੀਆਂ ਨੇ ਤੁਸੀਂ ਫੈਸਲਾ ਕਰਨਾ ਮੈਂ ਫੇਰ ਕਹਿਣਾ ਬਹੁਤ ਇਹਨਾਂ ਦਾ ਜ਼ੋਰ ਲੱਗਿਆ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਆਪਾਂ ਇਹਨਾਂ ਦੇ ਇੱਕ ਇੱਕ ਜ਼ਬਰਦਸਤ ਮੁਕਾਬਲਾ ਸਬਰ ਨਾਲ ਦੇਣ ਦੀ ਅਸੀਂ ਹਿੰਮਤ ਰੱਖਦੇ ਆ ਉਹ ਆਪਾਂ ਕਰਕੇ ਦਿਖਾਉਣਾ ਕਿ ਸਾਰੀਆਂ ਕੋਸ਼ਿਸ਼ਾਂ ਸਾਰੇ ਦਾਪੇਚ ਕਰਨਗੇ ਸਾਰੇ ਹਤਖੰਡੇ ਅਪਣਾਉਣਗੇ ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣੇ ਲਹਿਰ ਬਣਦੀ ਜਾ ਰਹੀ ਹੈ ਤੇ ਲਹਿਰ ਨੂੰ ਅਸੀਂ ਕਿਵੇਂ ਖੰਡਾਉਣਾ ਕਿਵੇਂ ਇਹਨੂੰ ਖਤਮ ਕਰਨਾ ਸੋ ਮੇਰਾ ਫਿਰ ਆਓ ਬਾਤ ਤੋਂ ਬਾਦ ਵੀਰਕਾ ਪਲਾਂਟ ਲੁਧਿਆਣੇ ਫਰੋਏਪੁਰ ਰੋਡ ਦੇ ਉੱਤੇ ਸਮਾਂ 12 ਵਜੇ ਦਾ ਦਿੱਤਾ ਹੋਇਆ ਪਹੁੰਚੋ ਨਹੀਂ ਪਹੁੰਚਣਾ ਦੇ ਰਹੇ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ ਰੋਕਿਆ ਗਿਆ ਜਾਮ ਕਰਕੇ ਬੈਠ ਜਾਓ ਤੇ ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ ਤੇ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਹਰ ਪੰਜਾਬ ਦੇ ਗੁਰੂ ਘਰ ਦੇ ਵਿੱਚ ਇਹ ਹੋਕਾ ਵੱਜਣਾ ਚਾਹੀਦਾ ਵੀ ਮਸਲਾ ਸਾਡੇ ਪਾਣੀਆਂ ਦਾ ਸਾਡੇ ਪਿਓ ਦਾ ਗੁਰਬਾਣੀ ਵੀ ਕਹਿੰਦੀ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਤ ਅੱਜ ਸਾਡੇ ਪਿਓ ਨੂੰ ਜ਼ਹਿਰਾਂ ਦੇ ਕੇ ਮਾਰਿਆ ਜਾ ਰਿਹਾ ਤੇ ਅੱਜ ਹਰ ਪੰਜਾਬੀ ਦਾ ਹਰ ਇਨਸਾਨ ਦਾ ਇਹ ਮਨੁੱਖਤਾ ਦਾ ਇਨਸਾਨੀਅਤ ਦਾ ਮਸਲਾ ਹੈ ਫਰਜ ਬਣਦਾ ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਆ ਅੱਜ ਐਨਜੀਟੀ ਦੇ ਵਿੱਚ ਨੈਸ਼ਨਲ ਇੰਟਰਮੀਨਲ ਦੇ ਵਿੱਚ ਅੱਜ ਕੇਸ ਲੱਗਿਆ ਸੀਗਾ ਇੰਡਸਟਰੀ ਵਾਲਿਆਂ ਨੇ ਉਹਦੀ ਸਟੇ ਲੈਣ ਲਈ ਕੇਸ ਲਾਇਆ ਸੀ ਉਹ ਐਨਜੀਟੀ ਨੇ ਜਵਾਬ ਦਿੱਤਾ ਕਿ ਉਹਨਾਂ ਨੇ ਜਿਉਂ ਦੀ ਤਿਉਂ ਰੱਖਤਾ ਵੀ ਪਹਿਲਾਂ ਜੋ ਆਰਡਰ ਹੋਇਆ ਸੀ ਉਹਨੂੰ ਬੰਦ ਕਰਨ ਦਾ ਉਹਨੂੰ ਬੰਦ ਕੀਤਾ ਜਾਵੇ ਸੋ ਅੱਜ ਇਹਨਾਂ ਨੇ ਉਹ ਕੋਸ਼ਿਸ਼ ਕੀਤੀ ਸੀਗੀ ਪਰ ਅੱਜ ਦੀ ਤਰੀਕ ਲੱਗੀ ਸੀਗੀ ਇੰਜ ਦੇ ਵਿੱਚ ਹੁਣ ਤਾਂ ਇਹ ਸਰਕਾਰ ਨੂੰ ਸੋਚਣਾ ਪੈਂਦਾ ਹੁਣ ਤਾਂ ਭਵੰਤਮਨ ਨੂੰ ਸੋਚਣਾ ਪੈਂਦਾ ਵੀ ਐਨਜੀਟੀ ਨੇ ਕਹਿਤਾ ਸੈਂਟਰ ਬੋਰਡ ਨੇ ਕਹਿਤਾ ਤੇਰੇ ਆਪ ਦੇ ਪੰਜਾਬ ਦੇ ਬੋਰਡ ਨੇ ਕਹਿਤਾ ਸਰਦਾਨਕਦਾਰਿਆਂ ਨੇ ਕਹਿਤਾ ਬੰਦ ਕਰ ਦਿਓ ਤੂੰ ਖੁਦ ਕਹਿੰਦਾ ਰਿਹਾ ਭਰਾਵਾ ਆਪ ਦੀ ਕਹੀ ਹੋਈ ਗੱਲ ਹੀ ਲਾਗੂ ਕਰ ਦੇ ਉਲਟਾ ਤੂੰ ਦੂਜਾ ਰਾਹ ਬਣਾ ਲਿਆ ਕਿ ਨਹੀਂ ਜੀ ਜੇ ਲੋਕ ਆਉਣਗੇ ਇਸ ਤਾਂ ਆਏ ਆ ਤਾਂ ਤੁਰਿਆਂ ਤਾਂ ਨਿਕਲੇ ਆ ਸਾਨੂੰ ਕਿੰਨੇ ਵਾਰੀ ਮਿਲਣ ਤੋਂ ਬਾਅਦ ਚਿੱਠੀਆਂ ਦੇਣ ਤੋਂ ਬਾਅਦ ਰਾਜਪਾਲਾਂ ਨੂੰ ਮਿਲਣ ਤੋਂ ਬਾਅਦ ਵਿਧਾਨ ਸਭਾ ਕਮੇਟੀਆਂ ਨੂੰ ਮਿਲਣ ਤੋਂ ਬਾਅਦ ਕੇਂਧਰਾਂ ਨੂੰ ਮਿਲਣ ਤੋਂ ਬਾਅਦ ਜੋ ਕੋਈ ਗੱਲ ਹੀ ਨਾ ਸੁਣਾਈ ਗਈ ਤਾਂ ਲੋਕਾਂ ਨੂੰ ਸੱਦਾ ਮਾਰ ਆਓ ਹੁਣ ਪੰਜਾਬ ਦੇ ਲੋਕ ਉੱਠ ਕੇ ਆਪਾਂ ਬੰਦ ਕਰਾਂਗੇ ਸੋ ਆਓ ਮੇਰਾ ਵੀਰ chant the